ਵੀਰ ਸਰਵਨ ਸਿੰਘ ਸੰਮੀ ਵਰਗੇ ਪਲੇਅਰ ਅਤੇ ਕੋਚ ਉੱਤੇ ਮਾਣ ਕਰਨਾ ਤਾਂ ਬਣਦਾ ਹੈ। ਉਹ ਨਾ ਸਿਰਫ ਆਪਣੇ ਪਿੰਡ ਕਸੇਲ ਦਾ ਮਾਣ ਹਨ, ਸਗੋਂ ਪੂਰੇ ਪੰਜਾਬ ਦੇ ਫੁੱਟਬਾਲ ਖੇਡ ਜਗਤ ਵਿੱਚ ਇੱਕ ਮਿਸਾਲ ਹਨ। ਬਚਪਨ ਤੋਂ ਲੈ ਕੇ ਅੱਜ ਇਸ ਉਮਰ ਵਿੱਚ ਵੀ ਗਰਾਊਂਡ ਵਿੱਚ ਮਿਹਨਤ ਕਰਨ ਵਾਲਾ ਇੱਕੋ ਇੱਕ ਬੰਦਾ ਹੈ, ਜਿਨੇ ਨਾ ਸਿਰਫ ਆਪਣੀ ਖੇਡ ਨਾਲ ਨਾਮ ਕਮਾਇਆ, ਸਗੋਂ ਨੌਜਵਾਨਾਂ ਨੂੰ ਰਾਹ ਵਿਖਾਉਂਦਾ ਰਿਹਾ ਸਮੇਂ-ਸਮੇਂ ਤੇ। ਉਹਨਾਂ ਨੇ ਨਾ ਸਿਰਫ ਆਪਣੇ ਰੁਤਬੇ ਨਾਲ ਸਰਕਾਰੀ ਜੌਬ ਹਾਸਲ ਕੀਤੀ, ਸਗੋਂ ਆਪਣੇ ਤਿਆਰ ਕੀਤੇ ਖਿਡਾਰੀਆਂ ਨੂੰ ਵੀ ਉਹਨਾਂ ਵਰਗੇ ਮੌਕੇ ਦਵਾਏ। ਇਹਨਾਂ ਦੀ ਅਸਲ ਗੱਲ ਇਹ ਹੈ ਕਿ ਸਾਦਾ ਜੀਵਨ, ਅਟੱਲ ਜਜ਼ਬਾ ਅਤੇ ਫੁੱਟਬਾਲ ਨਾਲ ਅਨੰਤ ਪ੍ਰੇਮ। ਉੱਥੇ ਹੀ ਪਿੰਡ ਕਸੇਲ ਵਿੱਚ ਧੜੇਬਾਜ਼ੀ ਅਤੇ ਈਰਖਾ ਨੇ ਬਹੁਤ ਨੁਕਸਾਨ ਕੀਤਾ, ਜਿੱਥੇ ਨੌਜਵਾਨ ਚਿੱਟੇ ਵਰਗੇ ਕੋਹੜ ਦੀ ਬਲੀ ਚੜ੍ਹੇ ਅਤੇ ਚੜ੍ਹ ਰਹੇ ਹਨ। ਇਹ ਗੱਲ ਮੈਂ ਨਾਲ ਇਸ ਲਈ ਕੀਤੀ ਹੈ ਕਿ ਜੇ ਸਿਆਸੀ ਧੜੇਬਾਜ਼ੀ ਗਰਾਊਂਡ ਵਿੱਚ ਨਾ ਵੜਦੀ ਤਾਂ ਵੀਰ ਸਰਵਨ ਵਰਗੇ ਕੋਚ ਨੇ ਜੋ ਬੀਜ ਬੀਜੇ ਸਨ, ਉਹ ਅੱਜ ਨਿੱਕੀਆਂ ਅਕੈਡਮੀਆਂ ਤੋਂ ਲੈ ਕੇ ਰਾਸ਼ਟਰੀ, ਅੰਤਰਰਾਸ਼ਟਰੀ ਪੱਧਰ ਤੱਕ ਪਹੁੰਚ ਜਾਂਦੇ। ਪਿੰਡ ਵਿੱਚ ਹਰ ਸਾਲ ਫੁੱਟਬਾਲ ਟੂਰਨਾਮੈਂਟ ਕਰਵਾਏ ਜਾਂਦੇ ਹਨ, ਪਰ ਜਿਨ੍ਹਾਂ ਨੂੰ ਊੜਾ ਐੜਾ ਵੀ ਨਹੀਂ ਆਉਂਦਾ ਫੁੱਟਬਾਲ ਦਾ, ਉਹਨਾਂ ਦੇ ਪੋਸਟਰ ਲਾ ਦਿੱਤੇ ਜਾਂਦੇ ਹਨ। ਪਰ ਮੈਂ ਅੱਜ ਤੱਕ ਸਪੈਸ਼ਲ ਸੰਮੀ ਵੀਰ ਦਾ ਸਨਮਾਨ ਵਜੋਂ ਛਪਿਆ ਪੋਸਟਰ ਅੱਜ ਤੱਕ ਨਹੀਂ ਦੇਖਿਆ। ਪਰ ਜੋ ਪਿੰਡ ਕਸੇਲ ਨੂੰ ਸੰਮੀ ਵੀਰ ਦੀ ਐਜ਼ ਏ ਫੁੱਟਬਾਲਰ ਅਤੇ ਕੋਚ ਵਜੋਂ ਜੋ ਦੇਣ ਹੈ, ਓਨਾ ਸਨਮਾਨ ਚੌਧਰਪੁਣੇ ਕਰਕੇ ਨਹੀਂ ਮਿਲਿਆ। ਅੱਜ ਵੀ ਮੈਂ ਜਦੋਂ ਇਹਨਾਂ ਨੂੰ ਗਰਾਊਂਡ ਵਿੱਚ ਮਿਹਨਤ ਕਰਦਿਆਂ ਦੇਖਦਾ ਹਾਂ, ਉਹ ਯੰਗ ਬੁਆਏ ਵਾਂਗ ਗਰਾਊਂਡ ਵਿੱਚ ਬੁੱਕਦੇ ਨੇ ਅਤੇ ਮੁੰਡਿਆਂ ਨੂੰ ਬੁਲਾਉਂਦੇ ਨੇ ਕਿ ਆਓ ਪ੍ਰੈਕਟਿਸ ਕਰ ਲਓ, ਚੰਗੇ ਖਿਡਾਰੀ ਬਣ ਜਾਓਗੇ। ਇਹੀ ਤਾਂ ਅਸਲੀ ਇਨਸਪੀਰੇਸ਼ਨ ਹੁੰਦੀਆਂ ਹਨ। ਪਿੰਡ ਕਸੇਲ, ਤਰਨਤਾਰਨ ਜ਼ਿਲ੍ਹਾ ਵਰਗੇ ਛੋਟੇ ਜਿਹੇ ਪਿੰਡ ਵਿੱਚੋਂ ਅਜਿਹੇ ਰਤਨ ਦਾ ਨਿਕਲਣਾ ਹੀ ਤਾਂ ਪੰਜਾਬ ਦੀ ਅਸਲ ਤਾਕਤ ਹੈ। ਜੇਕਰ ਅਜਿਹੇ ਲੋਕਾਂ ਨੂੰ ਸਹਿਯੋਗ ਮਿਲੇ, ਜਿਵੇਂ ਕਿ ਇਸ ਤੋਂ ਵੀ ਬੈਟਰ ਗਰਾਊਂਡ, ਟ੍ਰੇਨਿੰਗ ਫੈਸਿਲਿਟੀਆਂ ਜਾਂ ਪਿੰਡ ਕਸੇਲ 'ਚ ਹੀ ਲੋਕਲ ਅਕੈਡਮੀ ਬਣਦੀ, ਤਾਂ ਕਿੰਨੇ ਹੋਰ ਪਲੇਅਰ ਇੱਕੋ ਹੀ ਪਿੰਡ ਕਸੇਲ ਵਿੱਚ ਪੈਦਾ ਹੁੰਦੇ, ਤਾਂ ਪਿੰਡ ਦਾ ਨਾਮ ਹੋਰ ਰੌਸ਼ਨ ਹੁੰਦਾ ਉੱਪਰ ਲੈਵਲ ਤੇ।